ਇਹ ਬਾਦਸ਼ਾਹੀ ਮਸਜਿਦ ਦਾ ਮੇਨ ਗੇਟ ਆ ਜੀ, ਜਿਹਦੇ ਵਿੱਚ ਦੀ ਜਾ ਕੇ ਆਪਾਂ ਬਾਦਸ਼ਾਹੀ ਮਸਜਿਦ ਦੇਖਣੀ ਆ। ਤੇ ਉਧਰ ਆਲਮਗੀਰੀ ਗੇਟ ਜਿਹੜਾ ਤੁਹਾਨੂੰ ਦੱਸਿਆ, ਅੱਗੇ ਜਾ ਕੇ ਦਿਖਾਉਂਦੇ ਆ ਉਹਨੂੰ। ਤੇ ਆਹ ਚੈੱਕ ਕਰੋ ਕਿੱਡਾ ਸੋਹਣਾ ਗੇਟ ਹੈ। ਲਓ ਜੀ, ਗੇਟ ਦੀ ਸ਼ਾਨ ਦੇਖੋ, ਕਿੱਡਾ ਸੋਹਣਾ ਤੇ ਘੈਂਟ ਗੇਟ ਆ ਬਾਦਸ਼ਾਹੀ ਮਸਜਿਦ ਨੂੰ ਜਾਣ ਵਾਲਾ। ਤੇ ਇੱਧਰ ਤੁਹਾਡੇ ਪਿਛਲੇ ਪਾਸੇ ਇੱਧਰ ਆਲਮਗੀਰੀ ਗੇਟ ਆ ਗਿਆ ਜੀ। ਇਹ ਸਾਰਾ ਲਾਲ ਪੱਥਰ ਆ ਜੀ ਜਿਹੜਾ ਇੱਥੇ ਲਾਉਣ ਵਾਸਤੇ ਇੰਡੀਆ ਤੋਂ ਆਇਆ ਗਿਆ ਜੀ। ਮੇਰੇ ਹਿਸਾਬ ਨਾਲ ਜੈਪੁਰ ਤੋਂ ਆਇਆ ਹੋਣਾ।
ਜੀ ਜੀ, ਜੈਪੁਰ।
ਜੈਪੁਰ ਤੋਂ ਹੀ ਆਇਆ।
ਆਹ ਜਿੰਨਾ ਬਾਦਸ਼ਾਹੀ ਮਸਜਿਦ ਦੇ ਵਿੱਚ ਪੱਥਰ ਲੱਗਿਆ, ਆਹ ਸਾਰਾ ਹੀ ਇੰਡੀਆ ਦਾ।
ਹਾਂਜੀ, ਸਾਰਾ ਇੰਡੀਆ ਦਾ, ਸਾਰਾ ਜੀ ਮਸਜਿਦ ਉੱਤੇ ਲੱਗਿਆ ਜਿਹੜਾ ਪੱਥਰ ਆ, ਸਾਰਾ ਇੰਡੀਆ ਤੋਂ ਆਇਆ। ਮੈਨੂੰ ਹਿਚਕੀ ਲੱਗੀ ਵੀ ਆ, ਉਹਦੇ ਲਈ ਮਾਫੀ। ਇੱਥੇ ਜੁੱਤੀਆਂ ਲਾਹੁਣੀਆਂ।
ਆਹ ਵੇਖਿਆ ਜੀ ਸਾਹਮਣੇ ਤੁਹਾਡੇ।
ਇਹ ਦਸਤਾਰ ਪਈ ਹੈ ਨੀ, ਟਰਬਨ।
इसमें आप सरकार की दाढ़ी का बाल शरीफ है, मोम मुबारक उसको बोलते हैं।
इसमें है बाल।
जी, जी। आपकी गुदड़ी है, बिस्तर बिछौना, सिटिंग कारपेट जिस पे बैठते थे, लेटते थे। आपका अमामा शरीफ है, सर पे पहनते थे। आपका जुब्बा है, जिसको जैकेट या कोट के तौर पे इस्तेमाल ग्रीन था, अब चेंज हो गया वक्त के साथ साथ।
कोट के तौर पे।
आपका असा मुबारक सिर्फ जुम्मे की नमाज के टाइम, खुतबे के टाइम पकड़ते थे, चलने के लिए नहीं पकड़ते थे, क्योंकि अल्लाह ने आपको बेशुमार ताकत अता की थी, तो लाठी पकड़ने की ज़रूरत नहीं थी। पीछे आपकी अलम पाक की कॉपी आपके झंडे की, उसको कहते हैं बैनर इस्लाम। आपने जितनी जंगें फतेह की हैं, ये अलम इस्तेमाल किया। ये सारे तबर्रुकात आप सरकार नबी पाक हज़रत मुहम्मद सल्लल्लाहु अलैहि वसल्लम के। आप सरकार का ट्राउज़र है, आप सरकार नबी पाक सल्लल्लाहु अलैहि वसल्लम का ट्राउज़र मुबारक है। आपकी नअलैन पाक है, आपके कदमों का निशान है। इस मुकाम पे सैयदना इमाम हुसैन सरकार की पगड़ी मुबारक है।
पगड़ी है जी।
खाक करबला जहाँ आपको शहीद किया गया था, सैयदना इमाम हसन, इमाम हुसैन की दस्तार के कपड़े, आपके रोज़े का ग़िलाफ़।
दस्तार का कपड़ा।
ये मंसूब है सैयदना इमाम हुसैन सरकार के नक्श पाक। ये कुरान पाक 1965 की जंग हुई पाकिस्तान और इंडिया की, वहाँ से शेलिंग हुई, सब जल के ख़ाकस्तर हो गया। एक सिख विज़िट के तौर पे आया, देखा कि मुसलमानों का कितना नुकसान हुआ है, तो टैंक के अंदर ये कुरान पाक, ये पारा ऐसे खुला पड़ा था, सूरह मरियम। उस सिख ने ये कुरान पाक पाक बलोच रेजिमेंट के हवाले किया कि मैंने आपकी पाक किताब का ये मोजज़ा देखा और एक कुरान पाक को साथ ले गया। इस मुकाम पे हज़रत ख्वाजा उवैस करनी के दांत हैं, जो आशिक़ रसूल थे, जिन्होंने अपनी दांत शहीद कर लिए थे, जब उनको पता चला था कि आपके दांत शहीद हुए। ठीक है, नीचे भी तबर्रुकात है।
ਤੁਸੀਂ ਜੇ ਅੱਗੇ ਪਿੱਛੇ ਹੋ ਜਾਓ ਨਾ।
ਨਾ ਫੇਰ ਉਹਨਾਂ ਦੀ ਟਰਬਨ ਆ ਗਈ ਹੈ ਜੀ।
ये हज़रत अली शेर खुदा का इमामा शरीफ है। पीछे उनके हाथ का लिखा हुआ तावीज़ है। हज़रत फातिमा ज़हरा की जानमाज़ है। हज़रत फातिमा ज़हरा का चुन्नी का रुमाल है। ਗੌਸ ਪਾਕ ਦਾ ਗਿਲਾਫ ਹੈ, ਗੌਸ ਪਾਕ ਦੀ ਰਜ਼ਾਈ ਹੈ, ਗੌਸ ਪਾਕ ਦੀ ਜਾਨਮਾਜ਼ ਹੈ।
ਇਹ ਕਿੰਨੀ ਪੁਰਾਣੀ ਹੈ ਜੀ? ਕਿਤਨੀ ਪੁਰਾਣੀ ਹੈ ਇਹ ਸਰ?
ਇਹ ਤਕਰੀਬਨ ਸਾਡੇ ਹੋਸ਼ ਸੰਭਾਲਣ ਤੋਂ ਪਹਿਲਾਂ ਦੇ ਨੇ ਇੱਥੇ।
ਨਹੀਂ, 100 ਸਾਲ, 200 ਸਾਲ, 300 ਸਾਲ, 400?
ਮੈਂ ਕਿਹਾ ਸਾਡੀ ਇਹਨਾਂ ਉਮਰ ਨਹੀਂ, ਸਾਡੇ ਤੋਂ ਪਹਿਲਾਂ ਦੇ ਨੇ ਇੱਥੇ।
ਓਕੇ।
ਪੁਰਾਣੇ, ਬਹੁਤ ਪੁਰਾਣੇ।
ਲਓ ਜੀ, ਆਪਾਂ ਥੋੜਾ ਬਹੁਤ ਇਹਨਾਂ ਦਾ ਇਤਿਹਾਸ ਵੀ ਜਾਣਿਆ ਮੁਸਲਮਾਨਾਂ ਦਾ, ਤੇ ਵਧੀਆ ਲੱਗਦਾ ਹਰ ਇੱਕ ਇਤਿਹਾਸ ਬਾਰੇ ਸੁਣਨਾ, ਚੰਗਾ ਲੱਗਦਾ ਹਰ ਇੱਕ ਚੀਜ਼ ਦੇ ਬਾਰੇ ਜਾਣਨਾ। ਮੈਨੂੰ ਹਿਚਕੀ ਬੜੀ ਤੰਗ ਕਰ ਰਹੀ ਆ, ਪਤਾ ਨਹੀਂ ਕੌਣ ਚੇਤੇ ਕਰ ਰਿਹਾ। ਆਸ਼ਕਾਂ ਦੀਆਂ ਗੱਲਾਂ ਜ਼ਰੂਰ ਕਰਦਾ, ਹਰ ਦੇਸ਼ ਦੇ ਸਾਰੇ ਆਸ਼ਕ ਬੜੇ ਲੋਇਲ ਨੇ, ਆਪਦੀਆਂ ਸਹੇਲੀਆਂ ਦੇ ਨਾਂ ਜ਼ਰੂਰ ਲਿਖ ਕੇ ਜਾਂਦੇ ਸਾਰੇ ਕਿਤੇ। ਕਈ ਤਾਂ ਮੇਰੇ ਵੀਰ ਮੋਬਾਈਲ ਨੰਬਰ ਵੀ ਲਿਖਦੇ ਪਏ ਆ, ਇਹਨਾਂ ਨੂੰ ਫੋਨ ਲਾਓ ਤੇ ਗਾਲਾਂ ਕੱਢੋ ਚਾਰ। ਲਓ ਜੀ, ਆਸ਼ਕ, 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 ਐਵਰੀਵੇਅਰ ਆਸ਼ਕ। ਇਹ ਸਾਡੇ ਗੁਰਦੁਆਰਿਆਂ 'ਚ ਵੀ ਨਾਂ ਲਿਖੇ ਆ ਜੀ, ਮੰਦਰਾਂ 'ਚ ਵੀ ਨਾਂ ਲਿਖੇ ਆ ਇਹ ਨਾਂ।
ਹਾਂਜੀ, ਇੱਥੇ ਆਹ ਵੀਡੀਓ ਬਣਾਓ ਨਾ।
ਹਾਂਜੀ, ਉਹ ਸਾਹਮਣੇ ਜਿਹੜਾ ਉਹ ਚੀਜ਼ ਬਣੀ ਉਹਨੂੰ ਕੀ ਕਹਿੰਦੇ ਆ ਜੀ?
ਮਨਾਰੇ ਪਾਕਿਸਤਾਨ ਜੀ।
ਮੀਨਾਰੇ ਪਾਕਿਸਤਾਨ।
ਜੀ ਜੀ, ਯਾਦਗਾਰ ਮਨਾਰੇ ਪਾਕਿਸਤਾਨ।
ਓਕੇ ਜੀ, ਇਹ ਕਦੋਂ ਬਣੀ ਸੀ ਇਹ?
ਇਹ ਜਦੋਂ ਇੰਡੀਆ ਤੇ ਪਾਕਿਸਤਾਨ ਅਲੱਗ ਅਲੱਗ ਹੋਏ।
1947 ਦੇ ਵਿੱਚ ਬਣਾਈ ਗਈ ਸੀ ਇਹ।
ਹਾਂਜੀ।
ਠੀਕ ਹੈ ਜੀ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਅੰਦਰ ਦੀ ਅੰਦਰ, ਅੰਦਰ ਦੀ ਅੰਦਰ। ਇਹ ਸਾਰਾ ਪੱਥਰ ਜਿਹੜਾ ਇੱਥੇ ਲੱਗਿਆ ਹੋਇਆ, ਇਹ ਸਾਰਾ ਪੱਥਰ ਜੈਪੁਰ ਤੋਂ ਆਇਆ ਜੀ। ਲਾਲ ਪੱਥਰ, ਇਹ ਫੇਮਸ ਪੱਥਰ ਹੈ ਜੀ ਜੈਪੁਰ ਦਾ। ਤੇ ਦੇਖੋ ਕਿੱਡੀ ਸੋਹਣੀ ਇਹ ਮੌਸਕ ਬਣੀ ਹੋਈ ਆ, ਕਿੱਡੀ ਸੋਹਣੀ ਮਸਜਿਦ ਬਣੀ ਹੋਈ ਆ। ਤੇ ਉਹ ਸਾਹਮਣੇ ਆ ਆਲਮਗੀਰ ਬਾਦਸ਼ਾਹ ਨੇ ਮੰਗਵਾਇਆ ਸੀ ਜੀ ਇਹ ਜੈਪੁਰ ਤੋਂ।
ਆਲਮਗੀਰ ਬਾਦਸ਼ਾਹ ਨੇ ਮੰਗਵਾਇਆ ਜੈਪੁਰ ਤੋਂ।
ਤੇ ਆ ਸਾਡੇ ਗਾਈਡ ਸਾਹਿਬ ਆ ਜੀ, ਜਿਹੜੇ ਸਾਨੂੰ ਦੱਸ ਰਹੇ ਸਾਰੀਆਂ ਚੀਜ਼ਾਂ ਬਾਰੇ, ਬੜੇ ਚੰਗੇ ਇਨਸਾਨ ਆ ਜੀ। ਤੁਸੀਂ ਇੱਥੇ ਆਉਂਦੇ ਆ, ਇਹਨਾਂ ਨੂੰ ਭਾਲ ਲਓ, ਇਹਨਾਂ ਨੂੰ ਲੱਭ ਲਓ, ਇਹਨਾਂ ਕੋਲੇ ਆਓ।
ਇੱਥੇ ਭਾਜੀ, ਇੱਥੇ ਖੜੇ ਹੋਵੋ।
ਝੰਗ ਤੋਂ ਆਏ, ਝੰਗ ਤੋਂ ਬਾਈ ਹੁਣੇ ਆਏ ਫੋਟੋ ਖਿਚਾਉਣ ਲੱਗੇ। ਮੈਂ ਕਿਹਾ ਬਾਈ ਤੁਹਾਡੇ ਫੋਨ ਨੂੰ ਚੋਟ ਲੱਗੀ ਹੈ, ਕਹਿੰਦੇ ਨਹੀਂ ਡਿਜ਼ਾਈਨ ਨੂੰ ਲਾਇਆ। ਹੋਰ ਕੀ ਹਾਲ ਚਾਲ ਝੰਗ ਵਾਲਿਓ?
ਸ਼ੁਕਰ ਅੱਲਾਹ ਪਾਕ ਦਾ, ਤੁਸੀਂ ਸੁਣਾਓ ਠੀਕ ਠਾਕ ਹੋ ਜੀ?
ਬਹੁਤ ਨਜ਼ਾਰਿਆਂ 'ਚ ਫਿਰਦੇ ਆ, ਕਿਲਾ ਘੁੰਮ ਰਹੇ ਆ ਤੁਹਾਡਾ ਜੀ, ਤੁਹਾਡੇ ਸ਼ਹਿਰ ਆਏ ਵੇ ਆ।
ਨਨਕਾਣਾ।